ਅਜ ਅੰਮ੍ਰਿਤ ਵੇਲੇ ਦਾ ਹੁਕਮਨਾਮਾ ਸਚਖੰਡ ਸ਼੍ਰੀ ਹਰਿਮੰਦਰ ਸਾਹਿਬ ਗੋਡ ਮਹਿਲਾ ਪੰਜਮਾ ਨਾਮ ਦੇ ਰੰਜਨ ਨੀਰ ਨਰਾਇਣ ਰਸਨਾ ਸਿਮਰਤ ਪਾਪ ਬਿਲਾਇਨ ਰਹਾਉ ਨਰਾਇਣ ਸਭ ਮਾਹੇ ਨਿਵਾਸ ਨਰਾਇਣ ਘਟ ਘਟ ਪ੍ਰਗਾਸ नारायण कहते नरक ना जाहे नारायण सेव सगल फल पाहे नारायण मन माहे आधार नारायण भोहित संसार नारायण कहत जम पाग पलायन नारायण दंत पाने डायन नारायण सद सिंध सद नारायण कीने सुख आनंद नारायण प्रगट की नो प्रताप नारायण संत को माई बाप नारायण साध संग नारायण भारंग भार नारायण गायन वस्त अगोचर गुर मिल लही ਨਾਰਾਇਣ ਓਟ ਨਾਨਕ ਦਾਸ ਗਹੀ ਵਸਤ ਅਗੋਚਰ ਗੁਰ ਮਿਲ ਲਹੀ ਨਾਰਾਇਣ ਓਟ ਨਾਨਕ ਦਾਸ ਗਹੀ ਇਹ ਗੁਰੂ ਅਰਜੁਨ ਦੇਵ ਜੀ ਮਹਾਰਾਜ ਜੀ ਦੀ ਬਾਣੀ ਹੈ ਗੁਰੂ ਸਾਹਿਬ ਕਹਿੰਦੇ ਹਨ ਨਾਰਾਇਣ ਦਾ ਨਾਮ ਮਾਇਆ ਦੀ ਕਾਲਖ ਤੋਂ ਬਚਾਨ ਵਾਲਾ ਹੈ ਇਸ ਨੂੰ ਆਪਣੇ ਹਿਰਦੇ ਵਿੱਚ ਸਿੰਜ ਇਹ ਨਾਮ ਜੀਵ ਨਾਲ ਜਪਦਿਆ ਸਾਰੇ ਪਾਪ ਦੂਰ ਹੋ ਜਾਂਦੇ ਹਨ ਸਭ ਜੀਵਾਂ ਵਿੱਚ ਨਰਾਇਣ ਦਾ ਨਿਵਾਸ ਹੈ ਹਰੇਕ ਸਰੀਰ ਵਿੱਚ ਨਰਾਇਣ ਦੀ ਜੋਤ ਦਾ ਹੀ ਚਾਨਣ ਹੈ ਨਰਾਇਣ ਦਾ ਨਾਮ ਜਪਣ ਵਾਲੇ ਜੀਵ ਨਰਕ ਵਿੱਚ ਨਹੀਂ ਪੈਂਦੇ ਨਾਰਾਇਣ ਦੀ ਭਗਤੀ ਕਰਕੇ ਸਾਰੇ ਫਲ ਪ੍ਰਾਪਤ ਕਰ ਲੈਂਦੇ ਹਨ ਨਾਰਾਇਣ ਦੇ ਨਾਮ ਨੂੰ ਆਪਣੇ ਮਨ ਵਿੱਚ ਆਸਰਾ ਬਣਾ ਲੈ ਨਾਰਾਇਣ ਦਾ ਨਾਮ ਸੰਸਾਰ ਸਮੁੰਦਰ ਵਿੱਚੋਂ ਪਾਰ ਲੰਘਣ ਲਈ ਜਹਾਜ਼ ਹੈ ਨਾਰਾਇਣ ਦਾ ਨਾਮ ਜਪਦਿਆਂ ਜਮ ਭਜ ਕੇ ਪਰੇ ਚਲਾ ਜਾਂਦਾ ਹੈ ਨਾਰਾਇਣ ਦਾ ਨਾਮ ਮਾਇਆ ਲੈਨ ਦੇ ਦੰਦ ਪਨ ਦਿੰਦਾ ਹੈ। ਹੇ ਭਾਈ ਨਾਰਾਇਣ ਸਦਾ ਹੀ ਬਖਸ਼ਣਹਾਰ ਹੈ। ਨਾਰਾਇਣ ਆਪਣੇ ਸੇਵਕਾਂ ਦੇ ਹਿਰਦੇ ਵਿੱਚ ਸੁਖ ਆਨੰਦ ਪੈਦਾ ਕਰਦਾ ਹੈ। ਉਹਨਾਂ ਦੇ ਅੰਦਰ ਆਪਣਾ ਤੇਜ ਪ੍ਰਤਾਪ ਪ੍ਰਗਟ ਕਰਦਾ ਹੈ। ਨਾਰਾਇਣ ਆਪਣੇ ਸੇਵਕਾਂ ਸੰਤਾਂ ਦਾ ਮਾਪਿਓ ਵਾਂਗ ਰੱਖਾ ਹੈ। ਜਿਹੜੇ ਮਨੁੱਖ ਸਾਧ ਸੰਗਤ ਵਿੱਚ ਟਿਕ ਕੇ ਸਦਾ ਨਰਾਇਣ ਦਾ ਨਾਮ ਜਪਦੇ ਹਨ ਮੂੜ ਮੂੜ ਉਸ ਦੀ ਸਿਫਤ ਸਲਾਹ ਦੇ ਗੀਤ ਗਾਉਂਦੇ ਹਨ ਉਹ ਮਨੁੱਖ ਗੁਰੂ ਨੂੰ ਮਿਲ ਕੇ ਉਹ ਮਿਲਾਪ ਰੂਪੀ ਕੀਮਤੀ ਚੀਜ਼ ਲਭ ਲੈਂਦੇ ਹਨ ਜਿਹੜੀ ਇਹਨਾਂ ਇੰਦਰੀਆਂ ਦੀ ਪਹੁੰਚ ਤੋਂ ਪਰੇ ਹੈ ਗੁਰੂ ਸਾਹਿਬ ਕਹਿੰਦੇ ਹਨ ਨਰਾਇਣ ਦੇ ਦਾਸ ਅਦਾ ਨਰਾਇਣ ਦਾ ਆਸਰਾ ਲਈ ਰੱਖਦੇ ਹਨ